ਹਾਲ ਦੋਸਤੋ ਕੀ ਹਾਲ ਚਾਲ ਨੇ ਆਸ ਕਰਦੇ ਕਿ ਤੁਸੀਂ ਸਾਰੇ ਠੀਕ ਹੋਗੇ ਤੇ ਅੱਜ ਆਪਾਂ ਦੋਸਤੋ ਆਏ ਹਾੜ ਤੇ ਕੱਲ ਦਾ ਜਿਹੜਾ ਦਰਿਆ ਦੇ ਵਿੱਚ ਪਾਣੀ ਸੀ ਉਹ ਕਾਫੀ ਵਜਿਆ ਈ ਥੱਲੇ ਹਾੜ ਏਰੀਏ ਸਾਰੇ ਜੀ ਜਿਹੜਾ ਉਹ ਘੁਮਾਂ ਦੇ ਨਾਲ ਪੰਨ ਦੇ ਜਿਹੜਾ ਉਹ ਫਿਰ ਗਿਆ ਵਾ ਇੱਕ ਵਾਰ ਤੇ ਅੱਗੇ ਚੱਲ ਕੇ ਤੁਹਾਨੂੰ ਆਪਾਂ ਵਿਖਾਉਨੇ ਆ ਸਾਰੀ ਸਥਿਤੀ ਉਹ ਵੀ ਤੇ YouTube ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰ ਦਿਓ ਤੇ Facebook ਪੇਜ ਨੂੰ ਫੋਲੋ ਵੀ ਕਰ ਲਿਓ ਜੇ ਤਾਂ ਕਿ ਅੱਗੇ ਆਉਣ ਵਾਲੀ ਵੀਡੀਓ ਤੁਹਾਡੇ ਤੱਕ ਜਰੂਰ ਪਹੁੰਚ ਸਕੇ ਤੇ ਇਹ ਆਪਾਂ ਸ਼ੁਰੂ ਕਰਾਂਗੇ ਜਿਹੜੀਆਂ ਇਸ ਸਭਰਾਵਾਂ ਨੂੰ ਰਸਤਾ ਜਾਂਦਾ ਹੈ ਤੇ ਕਿਹਦੇ ਲਾਗੇ ਇੱਕ ਮਰੜਾ ਪੈਂਦਾ ਵਾ ਇਹ ਦੋਸਤੋ ਆਪਾਂ ਆ ਗਏ ਆ ਜੀ ਮਰੜੇ ਦੇ ਉੱਪਰ ਤੇ ਅਜੇ ਮੈਂ ਪਰਸੋਂ ਚੌਥ ਗੇੜਾ ਮਾਰ ਕੇ ਗਿਆ ਸੀ ਤੇ ਇੱਥੇ ਪਾਣੀ ਨਹੀਂ ਸੀ ਹੈਗਾ ਇਹ ਸੁੱਕੀ ਹੀ ਜਗ੍ਹਾ ਹੈ ਇਹ ਮਰੜੇ ਦੇ ਬਿਲਕੁਲ ਨਾਲ ਆ ਦੇਖੋ ਤੁਸੀਂ ਮੈਂ ਤੁਹਾਨੂੰ ਵਿਖਾਉਣਾ ਜੀ ਹੋਮ ਕਰਕੇ ਇਹ ਜਿਹੜਾ ਪਾਣੀ ਇੱਥੇ ਫਿਰ ਗਿਆ ਨਾਲ-ਨਾਲ ਥੱਲੇ ਪੂਰੇ ਦਰਿਆ ਦੇ ਵਿੱਚ ਤੇ ਪਰਸੋਂ ਮੈਂ ਜਦੋਂ ਢੇੜਾ ਮਾਰਿਆ ਸੀ ਉਹ ਦਰਿਆ ਜਿਹੜਾ ਪਰਲਾ ਵਾ ਉਸ ਤੋਂ ਪਰਾਂ-ਪਰਾਂ ਵਗਦਾ ਸੀ ਹੁਣ ਪਾਣੀ ਕੱਲ ਦਾ ਜਿਹੜਾ ਫੇਰ ਡਾਊਨ ਹੋ ਗਿਆ ਤੇ ਜਿਹੜਾ ਕੁੜਮਾ ਵਾਲਾ ਬਾਨਿਆ ਜਿੱਥੋਂ ਪਹਿਲਾਂ ਟੁੱਟਾ ਸੀ ਉਹਦੇ ਨਾਲ-ਨਾਲ ਪਾਣੀ ਛੈ ਤਾਂ ਅਜੇ ਵੀ ਖਲੋਤਾ ਉਹ ਵੀ ਤੁਹਾਨੂੰ ਆਪਾਂ ਅੱਗੇ ਚੱਲ ਕੇ ਵਿਖਾਵਾਂਗੇ ਇਹ ਬੰਨ ਇਹ ਮਰੜਾ ਹੈਗਾ ਵਾ ਜਿਹੜਾ ਨਿਮੇ ਕੇ ਬੇਕਾਂ ਤੇ ਲੱਗੇ ਆ ਤੇ ਇਹ ਦਰਿਆ ਦੀ ਸਥਿਤੀ ਆ ਪਾਣੀ ਜਿਹੜਾ ਉਹ ਫੇਰ ਲੱਥ ਗਿਆ ਪਰसों ਪਾਣੀ ਜਿਹੜਾ ਬਹੁਤ ਜਿਆਦਾ ਇੱਕਦਮ ਚੜਿਆ ਸੀਗਾ ਤੇ ਆਜੋ ਆਪਾਂ ਅੱਗੇ ਚੱਲ ਕੇ ਤੁਹਾਨੂੰ ਉਹ ਵੀ ਵਿਖਾਉਨੇ ਆ ਇਹ ਹੈਗਾ ਵਾ ਸਭਰਾਵਾਂ ਵਾਲਾ ਰਸਤਾ ਜਿਹੜਾ ਆਪਾਂ ਆਏ ਸੀ ਤੇ ਇਹ ਜਾਂਦਾ ਵਾ ਹਰੀਕਿਆਂ ਨੂੰ ਇਹ ਦੇਖੋ ਬੋਰਡ ਵੀ ਲੱਗਾ ਇੱਥੇ ਹਰੀਕੇ ਸਭਰਾ ਤੇ ਆਪਾਂ ਹੁਣ ਚੱਲਦੇ ਆ ਹਰੀਕਿਆਂ ਨੂੰ ਤੇ ਅੱਗੇ ਚੱਲ ਕੇ ਤੁਹਾਨੂੰ ਵਿਖਾਵਾਂਗੇ ਜੀ ਇਹ ਹੈਗਾ ਜੀ ਬੰਨ ਜਾਂਦਾ ਜਿਹੜਾ ਹਰੀਕਿਆਂ ਨੂੰ ਅੇ ਅੱਗੇ ਚੱਲ ਕੇ ਤੁਹਾਨੂੰ ਵਿਖਾਵਾਂਗੇ ਆਪਾਂ ਕੋੜਮਾ ਦੇ ਵਿੱਚ ਵੀ ਕੀ ਬਣਿਆ ਕੀ ਨਹੀਂ ਉੱਥੇ ਦੱਸ ਦੇ ਵੀ ਪਾਣੀ ਜਿਹੜਾ ਵਾ ਉਹ ਨਾਲ ਲੱਗ ਗਿਆ ਵਾ ਬੰਨ ਦਿਓ ਵੀ ਚੱਲ ਕੇ ਵਿਖਾਵਾਂਗੇ ਰਸਤਾ ਤੇ 88 ਦੇ ਵਿੱਚ ਵੀ ਇੱਥੇ ਬਹੁਤ ਜ਼ਿਆਦਾ ਪਾਣੀ ਆਇਆ ਆ ਜਿਹੜਾ ਕੱਲਾ ਬੰਨ ਤੇ ਆਪਾਂ ਇਹ ਜਾਣਦੇ ਆ ਇਹੋ ਕੱਲਾ ਬੰਨ ਨਹੀਂ ਉਦੋਂ ਜਿਹੜਾ ਸੀ ਉਹ ਬਚਿਆ ਸੀ ਬਾਕੀ ਇੱਧਰ ਘੇਰੇ ਘੇਰੇ ਸਾਰੇ ਪਾਣੀ ਹੀ ਜਿਹੜਾ ਉਹ 8 8 9 9 10 10 ਫੁੱਟ ਜਿਹੜਾ ਪਾਣੀ ਹੀ ਇਹ ਤੋਂ ਨਾਇਕ ਦੇ ਵੱਡੇ ਸਭਰਾਵਾਂ ਦਾ ਜਿਹੜਾ ਕੱਖ ਨਿਜਰੀ ਦਾ ਬਿਲਕੁਲ ਪਾਣੀ ਪਾਣੀ ਦੀਦਾ ਹੈ ਤੇ ਇਸ ਬੰਨ ਦੇ ਉੱਤੇ ਲੋਕਾਂ ਨੇ 88 ਦੇ ਵਿੱਚ ਜਿਹੜਾ ਉਹ ਇਹਦੇ ਬੰਨ ਦੇ ਉੱਪਰ ਬਹਿ ਕੇ ਆਪਣੀ ਜਿਹੜੀ ਜਾਨ ਬਚਾਈ ਸੀ ਤੇ ਬਹੁਤ ਜ਼ਿਆਦਾ ਉਸ ਟਾਈਮ ਤੇ ਜਿਹੜਾ ਹੱਦ ਤੋਂ ਵੱਧ ਜਿਹੜਾ ਪਾਣੀ ਸੀ ਜਿਹੜਾ ਉਦੋਂ ਆਇਆ ਇਹ ਤਾਂ ਹੁਣ ਫੇਰ ਜਿਹੜੀ ਆ ਪਿਛਲੇ ਸਾਲ ਪਈ ਆ ਉਹ ਤਕਰੀਬਨ ਬੰਨ ਦੇ ਨਾਲ-ਨਾਲ ਜਿੰਨੀਆਂ ਕਿਸਾਨ ਵੀਰਾਂ ਦੀਆਂ ਜਿਹੜੀਆਂ ਫਸਲਾਂ ਸੀ ਉਹ ਮਾਰੀਆਂ ਗਈਆਂ ਤੇ ਜਿਹੜੀਆਂ ਕੋੜੋ ਮੋਵਾਲੀ ਸਾਈਡ ਆ ਉਹ ਤੇ तकरीबन ਅਜੇ ਵੀ ਜਿਹੜਾ ਵਾ ਉਹ ਲੋਕਾਂ ਦੀਆਂ ਕਈ ਜਗ੍ਹਾ ਤੇ ਜ਼ਮੀਨਾਂ ਜਿਹੜੀਆਂ ਉਹ ਬਣੀਆਂ ਹੀ ਨਹੀਂ ਆ ਕਈਆਂ ਦੀਆਂ ਜ਼ਮੀਨਾਂ ਤੇ ਜਿਹੜੀਆਂ ਸੀ ਉਹ ਖਾਲਸਾ ਏਡ ਵਾਲੇ ਜਿਹੜੇ ਬਣਾ ਗਏ ਆ ਤੇ ਕਈਆਂ ਦੀਆਂ ਜ਼ਮੀਨਾਂ ਜਿਹੜੀਆਂ ਉਹ ਅਜੇ ਵੀ ਉੱਤੇ ਪਈਆਂ ਤੇ ਉਹਦੇ ਉੱਪਰ ਦੀ ਹੁਣ ਫੇਰ ਪਾਣੀ ਜਿਹੜਾ ਦੁਬਾਰਾ ਮਾਰ ਇੱਕ ਵਾਰੀ ਕਰ ਗਿਆ ਵਾ ਆ ਜਿਹੜਾ ਪਿੱਛੇ ਜੇ ਹੁਣ بارش ਹੋਈ ਆ ਕੱਲ ਪਰਸੋ ਹੀ ਪਾਣੀ ਨੇ ਜਿਹੜੀ ਆ ਉਹ ਮਾਰ ਇੱਕ ਵਾਰੀ ਝੋਨਿਆਂ ਦੇ ਵਿੱਚ ਦੀ ਫਿਰ ਗਿਆ ਵਾ ਪਣੇ ਰਿਓ ਸਾਰੀ ਵੀਡੀਓ ਦੇ ਨਾਲ ਤਾਂ ਵੀਡੀਓ ਸ਼ੇਅਰ ਜ਼ਰੂਰ ਕਰ ਦਿਆ ਕਰੋ ਮੇਰੇ ਵੀਰ ਸਪੋਰਟ ਜ਼ਰੂਰ ਕਰਿਆ ਕਰੋ ਕਮੈਂਟ ਵੀ ਕਰਿਆ ਕਰੋ ਤੇ ਲਾਈਕ ਵੀ ਜ਼ਰੂਰ ਕਰਿਆ ਕਰੋ ਘੜੋਂ ਮਪੇੜ ਦੀ ਹਾਤ ਸ਼ੁਰੂ ਇਹ ਆ ਗਿਆ ਜੇ ਪਿੰਡ ਕੜੋਂ ਇਹ ਪਿੰਡੇ ਵੀ ਹਰੀਗਾ ਨੂੰ ਚਲ ਜਦਾ ਰਾ ਉੱਤਰ ਕੇ ਥੱਲੇ ਆਉਂਦੀ ਆ ਆ ਦੇਖੋ ਦੋਸਤੋ ਆ ਵੇਖੋ ਇੱਕੜੋਂ ਪਿੰਡ ਦੀ ਪੈਲੀ ਆ ਤੇ ਆ ਵੇਖੋ ਝੋਨਾ ਲੱਗਾ ਜਿਹੜਾ ਕਿਸਾਨ ਵੀਰਾਂ ਦਾ ਆ ਦੇਖੋ ਪਾਣੀ ਜਿਹੜਾ ਉਹ ਫੇਰ ਮਾਰ ਕਰ ਗਿਆ ਇੱਥੇ ਤੇ ਅਜੇ ਵੀ ਪਾਣੀ ਜਿਹੜਾ ਵਾ ਇੱਥੇ ਖਲੋਤਾ ਵਾ ਅੱਗੇ ਬੰਨਦੇ ਨਾਲ-ਨਾਲ ਵੀ ਖਲੋਤਾ ਵਾ ਉਹ ਵੀ ਤੁਹਾਨੂੰ ਜ਼ਰੂਰ ਵਿਖਾਵਾਂਗੇ ਹਰੀਗਾ ਤੱਕ ਆਪਾਂ ਪੂਰਾ ਨਾਲ-ਨਾਲ ਤੁਹਾਨੂੰ ਬੰਨਦਾ ਜਿਹੜਾ ਉਹ ਵਿਖਾਵਾਂਗੇ ਜ਼ਰੂਰ ਵੀਡੀਓ ਦੇ ਨਾਲ ਬਣੇ ਰਹੋ ਆ ਵੇਖੋ ਇਹ ਕਿਸਾਨ ਵੀਰਾਂ ਦਾ ਝੋਨਾ ਲੱਗਾ ਵਿਚਾਰਾਂ ਦਾ ਤੇ ਫੇਰ ਜਿਹੜਾ ਪਾਣੀ ਹੈ ਇੱਥੇ ਫਿਰ ਗਿਆ ਵਾ ਆਜੋ ਅੱਗੇ ਚੱਲ ਕੇ ਵਿਖਾਉਨੇ ਤੁਹਾਨੂੰ ਹੁਣ ਫੇਰ ਆਵੇ ਇਹ ਜਗ੍ਹਾ ਤੋਂ ਜਿਹੜਾ ਉਹ ਬੰਨ ਐ ਰਕੀ ਟੁੱਟਾ ਸੀ ਜਦੋਂ ਪਿਛਲੇ ਸਾਲ ਤੇ ਆਹ ਦੇਖੋ ਤੁਸੀਂ ਪੂਰਾ ਬੰਨ ਦੇ ਨਾਲ ਪਾਣੀ ਜਿਹੜਾ ਉਹ ਲੱਗਾ ਆਇਆ ਹੈ ਇੱਥੋਂ ਜਿਹੜਾ ਬੰਨ ਟੁੱਟਾ ਸੀ ਤੇ ਹੁਣ ਜਿਹੜਾ ਪਾਣੀ ਆ ਉਹ ਫੇਰ ਨਾਲ ਲੱਗਾ ਇੱਥੇ ਇਹ ਕੱਲ ਜਿਹੜੀ ਪਾਣੀ ਨੇ ਮਾਰ ਕੀਤੀ ਆ ਪਰਸੋਂ ਉਹ ਹੈ ਅਗੇ ਮਰੜਾ ਜਿਹੜਾ ਬਣਨ ਡਿਆ ਸੀ ਉਹ ਟੁੱਟ ਗਿਆ ਉਹ ਤੁਹਾਨੂੰ ਮੈਂ ਦੱਸਿਆ ਹੈ ਨਾ ਪਿਛਲੀ ਵੀਡੀਓ ਦੇ ਵਿੱਚ ਜਿਹੜਾ دریا ਦਾ ਵਹਿਣ ਆ ਉਹ ਇੱਧਰ ਨੂੰ ਬਣ ਗਿਆ ਵਾ ਇਸ ਆਇਓ ਵੇਖੋ ਆ ਵੇਖੋ ਆ ਜਿਹੜੇ ਮਰੜੇ ਬਣੇ ਨਾਲ-ਨਾਲ ਆ ਵੇਖੇ ਇਹਨਾਂ ਦੇ ਉੱਪਰੋਂ ਦੀ ਜਿਹੜਾ ਪਾਣੀ ਆ ਉਹ ਫਿਰ ਗਿਆ ਵਾ ਇਹ ਮਰੜੇ ਬੱਜੇ ਨਾਲ-ਨਾਲ ਆਹ ਦੇਖੋ ਇਹ ਪੂਰਾ ਪਾਣੀ ਆ ਜਿਹੜਾ ਬੰਨ ਦੇ ਨਾਲ ਖਲੋਤਾ ਹੈ ਕੋੜ ਮਾਰੋ ਅਗਲੇ ਬਣੇ ਜਿਹੜਾ ਹਰੀ ਕੰਨ ਜਾਂਦੇ ਆ ਵਾ ਹੈਡ ਆ ਦੇਖੋ ਵੀਰੋ ਮੇਰੇ ਦੋਸਤੋ ਇਹ ਦੇਖੋ ਬੰਨ ਦੇ ਨਾਲ ਜਿਹੜਾ ਪ੍ਰਸ਼ਾਸਨ ਨੇ ਬੱਦੀ ਹੀ ਮਰੜੇ ਉਹਨਾਂ ਦੇ ਨਾਲ ਬਿਲਕੁਲ ਪਾਣੀ ਆ ਦੇਖੋ ਲੱਗਾ ਹੋਵੇ ਆ ਦੇਖੋ ਇਹ ਪੂਰਾ ਬੰਨ ਦੇ ਨਾਲ ਨਾਲ ਪਾਣੀ ਹੈ ਇਹ ਮੈਂ ਉਸ ਜਗ੍ਹਾ ਤੇ ਖਲੋਤਾ ਹਾਂ ਜਿੱਥੇ ਪਿਛਲੀ ਵਾਰੀ ਬੰਨ ਟੁੱਟਾ ਸੀ ਕੋਣ ਮਾ ਤੋਂ ਅਗਲੀ ਸਾਈਡ ਤੇ ਔਰ ਦੇਖੋ ਅੱਗੇ ਚੱਲ ਕੇ ਤੁਹਾਨੂੰ ਉਹ ਵੀ ਵਿਖਾਉਣੇ ਜਿਹੜੇ ਲੱਗੇ ਹੋਏ ਨੇ ਪ੍ਰਸ਼ਾਸਨ ਵੱਲੋਂ ਲੱਗੇ ਆ ਉਹ ਬੰਨ ਜਿਹੜਾ ਉਹ ਮਰੜਾ ਟੁੱਟ ਗਿਆ ਵਾ ਰੋੜ ਕੇ ਲੈ ਗਿਆ ਪਾਣੀ ਕੱਲ ਪਰਸੋਂ ਦਾ ਆ ਦੇਖੋ ਇਹ ਪੂਰਾ ਪਾਣੀ ਜਿਹੜਾ ਹੁਣ ਬੰਨ ਦੇ ਨਾਲ-ਨਾਲ ਖਲੋਤਾ ਏ ਉਹ ਜਿਹੜੇ ਝੋਨੇ ਲੱਗੇ ਸੀ ਉਹਨਾਂ ਦੇ ਫੇਰ ਵਿੱਚ ਦੀ ਜਿਹੜਾ ਫਿਰ ਗਿਆ ਵਾ ਪਾਣੀ ਬਚਾ ਆ ਗਿਆ ਪਰ ਪਾਣੀ ਮਾਰ ਕਰ ਗਿਆ ਫੇਰ ਜਿਹੜੇ ਨਾਲ ਹੀ ਉਹ ਸਾਰੇ ਝੋਨੇ ਜਿਹੜੇ ਦੀ ਪਾਣੀ ਸਾਰਿਆਂ ਦੇ ਜਿਹੜਾ ਫਿਰ ਗਿਆ ਵਾ ਆ ਦੇਖੋ ਆ ਮੋਟਰਾਂ ਖੰਬੇ ਫੇਰ ਡੁੱਬ ਗਏ ਅਹ ਦੇਖੋ ਜਿਹੜੀ ਕ੍ਰੇਨ ਚੱਲਣ ਰਹੀ ਆ ਇਹ ਬੱਧਾ ਹੈਗਾ ਮਰੜਾ ਇਹ ਮਰੜਾ ਉਹ ਉਥੇ ਤੱਕ ਭੱਜ ਗਿਆ ਸੀ ਪਰ ਅੱਗੋਂ ਜਾ ਕੇ ਜਿਹੜਾ ਵਾ ਉਹ ਪਾਣੀ ਨੇ ਤੋੜ ਕੱਤਿਆ ਤੇ ਫਿਰ ਕੀ ਆ ਕੇ ਇਹ ਪਾਣੀ ਨੇ ਅੱਗੋਂ ਜ਼ਿਆਦਾ ਰੋੜ ਪੈ ਗਿਆ ਉਹ ਵੇਖੋ ਉਥੋਂ ਜਿਹੜਾ ਵਾ ਤੋੜਤਾ ਵਾ ਫੇਰ ਆਗ੍ਰੀ ਲੱਗ ਗਈ ਹੋ ਗਏਣ ਬਣ ਗਿਆ ਦਰਿਆ ਦਾ ਇਧਰ ਨੂੰ ਬੰਨ ਵਾਲ ਨੂੰ ਉਹ ਤੁਹਾਨੂੰ ਦਿਖਾਉਣੇ ਆ ਸਾਰਾ ਵੇਖੋ ਇਹ ਵੇਖੋ ਲੱਗੇ ਹੋਏ ਨੇ ਨਾਲ ਨਾਲ ਬੰਨਦੇ ਜਿਹੜਾ ਉਹ ਬੰਨਣ ਵਾਸਤੇ ਪਰ ਉਹ ਦੇਖੋ ਉਹ ਹੋਵੇ ਉਹ ਇਥੋਂ ਪਾਣੀ ਜਿਹੜਾ ਵਾ ਉਹ ਇਹਨੂੰ ਮਾਰ ਕਰ ਗਿਆ ਸਾਰੀ ਆਵੇ ਨਾਲ ਨਾਲ ਬੰਨਦੇ ਇਥੋਂ ਮਾਰ ਕਰ ਜਾਂਦਾ ਆਹ ਦੇਖੋ ਲੱਗੀ ਲੇਵਰ ਪੂਰੀ ਧੂਰਾ ਸ਼ੂਰਾ ਨਾਲ ਚੱਲਣ ਡਿਆ ਕੰਮ ਆਹ ਦੇਖੋ ਇਹ ਬਣਿਆ ਦਰਿਆ ਦਾ ਵਹਿਣ ਉਹ ਦਰਿਆ ਵਗਣ ਡਿਆ ਇਹ ਸਾਰਾ ਇਹਨੂੰ ਪਾਣੀ ਮਾਰ ਕਰਦਾ ਇੱਥੇ ਆ ਗਿਆ ਇਹ ਇਹ ਸਾਰਾ ਦਰਿਆ ਦਾ ਵਹਿਣ ਇਹਨੂੰ ਉਹ ਪੋੜਿਆ ਨਵਾਂ ਜਿਹੜਾ ਬੱਜਾ ਬਹਾਰੀ ਕਾਲਾ ਬਠਿੰਡਾ ਹਾਈਵੇ ਤੇ ਮਰੜਾ ਬੱਜਾ ਆ ਨਾਲ ਨਾਲ ਬੰਨ ਦੇ ਪਰ ਇਹ ਵੇਖੋ ਇਹ ਦਰਿਆ ਦਾ ਵਹਿਣ ਆ ਸਾਰਾ ਜਿਹੜਾ ਇਹਨੂੰ ਬਣਿਆ ਥੋੜਾ ਜਿਹਾ ਵੀ ਦਰਿਆ 'ਚ ਪਾਣੀ ਵਧਿਆ ਜਦੋਂ ਵੀ ਉਦੋਂ ਨਾਲ ਦੇ ਨਾਲ ਇਹ ਜਿਹੜਾ ਵਾ ਇਹ ਇਧਰ ਬੰਨਿਆ ਕੋੜਾ ਮਾਵਾਲੀ ਸਾਈਡ ਇਧਰ ਨੂੰ ਮਾਰ ਕਰਨੀ ਆ ਕਿਉਂਕਿ ਪਾਣੀ ਦਾ ਵਹਿਣ ਜਿਹੜਾ ਇਧਰ ਨੂੰ ਬਣ ਗਿਆ ਸਾਰਾ ਹੀ ਉਹ ਹੈਗਾ ਹਰੀਆਂ ਵਾਲਾ ਹੈਡ ਆਏ ਵਾਲਾ ਤੇ ਇਹ ਜਗ੍ਹਾ ਤੇ ਜਿਹੜਾ ਪਾਣੀ ਐ ਰਕੀ ਸਾਰੇ ਫਿਰਕੇ ਆ ਕੱਲ ਪਰसों ਹੀ ਹਟਿਆ ਕਿਉਂਕਿ ਪਾਣੀ ਜਿਹੜਾ ਸੀ ਉਹ ਪਿਛੇ ਮੀਂਹ ਦਾ ਕਰਕੇ ਅਚਾਨਕ ਜਿਹੜਾ ਚੜ ਗਿਆ ਏ ਹੁਣ ਪਾਣੀ ਵੈਸੇ ਫੇਰ ਡਾਊਨ ਹੋ ਗਿਆ ਪਰ ਅੱਗੇ ਘੁਮਾਂ ਵਾਲੀ ਸਾਈਡ ਜਿਹੜਾ ਸੀ ਉਹ ਪਾਣੀ ਝੋਨਿਆਂ ਦੀ ਫਸਲ ਦੇ ਨਾਲ ਨਾਲ ਬੰਨਦੇ ਤੁਸੀਂ ਵੇਖ ਹੀ ਲਿਆ ਵਾ ਵੀ ਉੱਥੇ ਸਾਰੇ ਇੱਕ ਰੀ ਜਿਹੜਾ ਫਿਰ ਗਿਆ ਵਾ ਤੇ ਇਹ ਆ ਹੈ ਢਾਰੀ ਕਾਣਾ